The TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਬੱਸਾਂ ਦਾ ਰੋਜ਼ਾਨਾ ਸਫ਼ਰ ਕਰਨ ਵਾਲੇ ਰਾਹਗੀਰਾਂ ਦੇ ਲਈ ਆ, ਸਵਾਰੀਆਂ ਦੇ ਲਈ ਆ, ਕਿਉਂਕਿ ਪੰਜਾਬ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਹੋਣ ਜਾ ਰਿਹਾ। ਕੱਚੇ ਕਾਮਿਆਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ। ਐਲਾਨ ਵੀ ਉਸ ਵਕਤ ਕੀਤਾ ਗਿਆ ਜਦੋਂ ਰੱਖੜੀ ਦੇ ਤਿਉਹਾਰ ਤੋਂ ਐਨ ਪਹਿਲਾਂ ਵੱਡਾ ਐਲਾਨ ਕੀਤਾ ਗਿਆ। ਹਾਲਾਂਕਿ ਅਕਸਰ ਹਰ ਸਾਲ ਇਹ ਦੇਖਿਆ ਜਾਂਦਾ ਕਿ ਜਿਹੜੇ ਬੱਸਾਂ ਦਾ ਸਫ਼ਰ ਕਰਨ ਵਾਲੇ ਲੋਕ ਨੇ ਜਾਂ ਡਰਾਈਵਰ ਕੰਡਕਟਰ ਨੇ, ਉਹ ਜਾਣਦੇ ਨੇ ਕਿ ਰੱਖੜੀ ਤੋਂ ਪਹਿਲਾਂ ਬੱਸਾਂ ਦੇ ਵਿੱਚ ਕਿਸ ਕਦਰ ਭੀੜ ਹੋ ਜਾਂਦੀ ਆ। ਖਾਸ ਕਰਕੇ ਜਿਹੜੀਆਂ ਮਹਿਲਾਵਾਂ ਨੇ, ਉਹ ਜਿਹੜੀਆਂ ਰੱਖੜੀ ਨੂੰ ਲੈ ਕੇ ਬਹੁਤ ਜ਼ਿਆਦਾ ਆਪਣੇ ਪੇਕੇ ਪਰਿਵਾਰ ਜਾਂਦੇ ਨੇ ਜਾਂ ਫਿਰ ਇੱਧਰ ਉੱਧਰ ਸਫ਼ਰ ਕਰਦੇ ਨੇ, ਤਾਂ ਉਸ ਵਕਤ ਜਦੋਂ ਬੱਸਾਂ ਦੇ ਵਿੱਚ ਭੀੜ ਹੁੰਦੀ ਹੈ ਤੇ ਖਾਸ ਕਰਕੇ ਪੰਜਾਬ ਦੀਆਂ PRTC ਦੀਆਂ ਬੱਸਾਂ, ਜਿੱਥੇ ਕਿ ਆਧਾਰ ਕਾਰਡ ਤੇ ਮੁਫਤ ਯਾਤਰਾ ਹੁੰਦੀ ਆ, ਪਰ ਉਸ ਤੋਂ ਪਹਿਲਾਂ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਦਾ ਐਲਾਨ ਕੀਤਾ ਗਿਆ ਕਿ ਕੁਝ ਲੰਬੇ ਸਮੇਂ ਤੋਂ ਪੰਜਾਬ ਸਰਕਾਰ ਦੇ ਨਾਲ ਮੰਗਾਂ ਪੈਂਡਿੰਗ ਤੌਰ ਤੇ ਚੱਲ ਰਹੀਆਂ ਨੇ, ਕਿਸੇ ਵੀ ਤਰੀਕੇ ਦੇ ਨਾਲ ਉਹ ਤਣ ਪੱਤਣ ਨਹੀਂ ਲੱਗਦੀਆਂ, ਕੰਡੇ ਨਹੀਂ ਲੱਗਦੀਆਂ। ਕਈ ਵਾਰ ਮੀਟਿੰਗਾਂ ਵੀ ਹੁੰਦੀਆਂ ਨੇ, ਸਾਲ ਕਈ ਬੀਤ ਚੁੱਕੇ ਨੇ, ਪਰ ਉਹ ਮੰਗਾਂ ਇਸੇ ਤਰੀਕੇ ਲਟਕ ਰਹੀਆਂ। ਤੇ ਫਿਰ ਕੱਚੇ ਕਾਮਿਆਂ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ। ਪੰਜਾਬ ਦੇ ਵਿੱਚ PRTC ਅਤੇ ਪੰਜਾਬ ਰੋਡਵੇਜ਼ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਕੱਲ ਨੂੰ ਪੰਜਾਬ ਦੇ ਵਿੱਚ ਚੱਕਾ ਜਾਮ ਹੋਣ ਵਾਲਾ। ਜੇਕਰ ਤੁਸੀਂ ਕੱਲ ਨੂੰ ਬੱਸਾਂ ਦਾ ਸਫ਼ਰ ਕਰਨਾ ਤਾਂ ਇਹ ਖਬਰ ਜ਼ਰੂਰ ਦੇਖ ਲਿਓ, ਜਾਂ ਫਿਰ ਤੁਹਾਡਾ ਕੋਈ ਕਰੀਬੀ ਰੋਜ਼ਾਨਾ ਬੱਸਾਂ ਦਾ ਸਫ਼ਰ ਕਰਦਾ ਤੇ ਉਸ ਦੇ ਤੱਕ ਅੱਗੇ ਖਬਰ ਇਹ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇਕਰ ਇਹ ਖਬਰ ਦੇਖੇ ਬਿਨਾਂ ਘਰੋਂ ਨਿਕਲਦੇ ਹੋ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੋ ਸਕਦਾ। ਪੰਜਾਬ ਦੇ 23 ਜ਼ਿਲ੍ਹੇ ਨੇ, ਪਰ ਪੰਜਾਬ ਦੇ ਵਿੱਚ ਕੁੱਲ PRTC ਅਤੇ ਪਨਬਸ ਦੇ 27 ਡਿਪੂ ਨੇ। 27 ਦੇ 27 ਜਿਹੜੇ ਡਿਪੂ ਨੇ, ਉਹ ਕੱਲ ਨੂੰ ਬੰਦ ਰਹਿਣ ਵਾਲੇ ਨੇ। ਲੰਬੇ ਸਮੇਂ ਤੋਂ ਪੈਂਡਿੰਗ ਮੰਗਾਂ ਇਹ ਨੇ ਕਿ ਜਿੱਥੇ ਕੱਚੇ ਕਾਮੇ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ, ਮਹਿਕਮੇ ਦੇ ਵਿੱਚ ਨਵੀਆਂ ਜਿਹੜੀਆਂ ਬੱਸਾਂ ਨੇ ਪਾਈਆਂ ਜਾਣ, ਅਜਿਹੀਆਂ ਕੁਝ ਮੰਗਾਂ ਨੇ। ਮੰਗਾਂ ਨੂੰ ਲੈ ਕੇ ਲੰਬੇ ਸਮੇਂ ਤੋਂ ਸਰਕਾਰ ਦੇ ਨਾਲ ਮੀਟਿੰਗਾਂ ਦਾ ਦੌਰ ਵੀ ਚੱਲਦਾ। ਇੱਥੋਂ ਤੱਕ ਕਿ PRTC ਅਤੇ ਪਨਬਸ ਦੇ ਕੱਚੇ ਮੁਲਾਜ਼ਮਾਂ ਨੇ ਕਈ ਵਾਰ ਹੜਤਾਲ ਕੀਤੀ, ਧਰਨੇ ਮੁਜ਼ਾਹਰੇ ਕੀਤੇ, ਪਰ ਕਿਸੇ ਤਣ ਪੱਤਣ ਕੰਡੇ ਮਸਲਾ ਨਹੀਂ ਲੱਗਿਆ। ਮੰਗਾਂ ਜਿਉਂ ਦੀਆਂ ਤਿਉਂ ਖੜੀਆਂ ਨੇ ਤੇ ਇਸ ਕਰਕੇ ਰੱਖੜੀ ਤੋਂ ਪਹਿਲਾਂ ਵੱਡਾ ਐਲਾਨ ਕਰ ਦਿੱਤਾ ਗਿਆ, ਜਿੱਥੇ ਕਿ ਰੱਖੜੀ ਨੂੰ ਪੰਜਾਬ ਦੇ ਵਿੱਚ ਖਾਸ ਤੌਰ ਤੇ ਬੱਸਾਂ ਦੇ ਵਿੱਚ ਆਉਣ ਵਾਲੇ 2-4 ਦਿਨਾਂ ਦੇ ਵਿੱਚ ਰੱਖੜੀ ਤੋਂ 2-4 ਦਿਨ ਪਹਿਲਾਂ ਬਹੁਤ ਜ਼ਿਆਦਾ ਭੀੜ ਦੇਖਣ ਨੂੰ ਮਿਲ ਜਾਂਦੀ ਹੈ ਤੇ ਉਸ ਤੋਂ ਪਹਿਲਾਂ ਵੱਡੀ ਹੜਤਾਲ ਪੰਜਾਬ ਦੇ ਵਿੱਚ ਕਰ ਦਿੱਤੀ ਗਿਆ। ਕੱਲ ਨੂੰ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ PRTC ਦਾ ਚੱਕਾ ਜਾਮ ਹੋਣ ਵਾਲਾ। ਕੱਚੇ ਮੁਲਾਜ਼ਮਾਂ ਦੇ ਵੱਲੋਂ ਇਹ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ।